ਪਾਣੀ ਦੀ ਦੇਖੋ ਘਾਟ ਸਾਰੀ ਕੰਟਰੀ ਵਿੱਚ ਹੈ, ਜੇ ਅਸੀਂ ਉਹਨੂੰ ਮੱਦੇਨਜ਼ਰ ਰੱਖੀਏ ਤਾਂ ਜਿੰਨਾ ਪਾਣੀ Chandigarh ਨੂੰ ਮਿਲਦਾ, ਇਹ ਬੜਾ ਪਰਿਆਪਤ ਹੈ।
मेरे शहर की बिगड़ती कहानी रोक दो, कि मेरे शहर की बिगड़ती कहानी रोक दो, हो सके तो बर्बाद होता पानी रोक दो।
ਚੌਵੀ ਘੰਟੇ ਪਾਣੀ ਮਿਲਦਾ ਗਾ, ਤਾਂ ਭਾਈ ਕਹਿ ਰਹੇ ਸੀਗੇ, ਕਹਿੰਦੇ ਕਿ Chandigarh ਦਾ ਹਾਲ ਬੁਰਾ ਹੋਊਗਾ, ਇੱਕ ਵਾਰੀ ਪਾਈਪਾਂ ਦੁਬਾਰੇ ਪੈਣਗੀਆਂ, ਪੱਟਾ ਪਟਾਈ ਜ਼ਿਆਦਾ ਹੋਊਗੀ, ਸੜਕਾਂ ਫਿਰ ਪੱਟੀਆਂ ਜਾਣਗੀਆਂ, ਉਹਦੇ ਨਾਲ ਵੀ ਲੋਕਾਂ ਦਾ ਨੁਕਸਾਨ ਹੋਊਗਾ, ਸਰਕਾਰਾਂ ਤੇ ਫਿਰ ਲੋਕ ਨਿਰਭਰ ਹੋ ਜਾਣਗੇ, ਸੜਕ ਬਣੂ। Chandigarh ਦੇ ਵਿੱਚ ਆਏ ਦਿਨੀ ਪਾਣੀ ਦਾ ਕੋਈ ਨਵਾਂ ਮੁੱਦਾ ਛਿੜਦਾ ਨਜ਼ਰ ਆ ਰਿਹਾ, ਭਾਵੇਂ ਵੀਹ ਹਜ਼ਾਰ ਲੀਟਰ ਪਾਣੀ ਨੂੰ ਲੈ ਕੇ ਹੋਵੇ, ਭਾਵੇਂ ਚੌਵੀ ਘੰਟੇ ਪਾਣੀ ਦੇਣ ਨੂੰ ਲੈ ਕੇ ਲੋਕ ਗੱਲਾਂ ਕਰ ਰਹੇ ਨੇ। ਅਤੇ chandigarh welfare ਐਸੋਸੀਏਸ਼ਨ ਵੀ ਇੱਕ ਮੁੱਦਾ ਰੇਜ਼ ਕਰ ਰਹੀ ਹੈ, ਗਵਰਨਰ ਨੂੰ ਇੱਕ ਲੈਟਰ ਵੀ ਲਿਖਿਆ ਗਿਆ ਬਕਾਇਦਾ, ਜਿਸ ਦੇ ਵਿੱਚ ਉਹਨਾਂ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਕਿ ਚੌਵੀ ਇੰਟੂ ਸੱਤ ਨਾ ਦਿੱਤਾ ਜਾਵੇ, ਇਹਦੇ ਬ- ਇਹਦੇ ਇਹਨੂੰ ਛੱਡ ਕੇ ਜਿਹੜਾ ਕਿ ਇੱਕ ਦੋ ਟਾਈਮ ਪਾਣੀ ਦਿੱਤਾ ਜਾਵੇ, ਟਾਈਮਲੀ ਹੋਵੇ, ਪ੍ਰੈਸ਼ਰ ਨਾਲ ਪਾਣੀ ਦਿੱਤਾ ਜਾਵੇ। ਸਾਡੇ ਨਾਲ ਖੁਦ ਅ, chandigarh welfare ਐਸੋਸੀਏਸ਼ਨ ਦੇ ਚੇਅਰਮੈਨ ਮੌਜੂਦ ਨੇ। ਚੇਅਰਮੈਨ ਸਾਹਿਬ, ਲਗਾਤਾਰ ਪਾਣੀ ਦਾ ਮੁੱਦਾ ਹੁਣ Chandigarh ਵਾਸਤੇ ਇੱਕ ਗਲੇ ਦੀ ਹੱਡੀ ਬਣ ਚੁੱਕਿਆ ਹੈਗਾ। ਕੋਈ ਕਹਿ ਰਿਹਾ ਵੀਹ ਹਜ਼ਾਰ ਲੀਟਰ ਦੇਵਾਂਗੇ, ਕੋਈ ਕਹਿੰਦਾ ਚੌਵੀ ਘੰਟੇ ਦੇਣਾ ਚਾਹੀਦਾ ਪਾਣੀ। Chandigarh ਦੇ ਲੋਕ ਕੀ ਮੰਨ ਰਹੇ? ਕਿਉਂਕਿ ਤੁਹਾਡੀ ਐਸੋਸੀਏਸ਼ਨ ਆ, ਤੁਸੀਂ ਲਗਾਤਾਰ ਲੋਕਾਂ ਦੇ ਨਾਲ ਸੰਪਰਕ ਦੇ ਵਿੱਚ ਰਹੋ, ਲੋਕ ਕੀ ਚਾਹ ਰਹੇ ਨੇ ਤੁਸੀਂ?
ਦੇਖੋ ਜੀ, ਮੈਂ ਹਿਤੇਸ਼ ਪੁਰੀ ਨਾਮ ਹੈ ਜੀ ਮੇਰਾ, ਮੈਂ ਚੇਅਰਮੈਨ ਹੈ ਕਰਾਫਟ ਦਾ, ਜਿਹੜੀ ਕਿ ਇੱਥੇ ਅਬਾਊਟ ਹੰਡਰਡ ਆਰ ਡਬਲਯੂ ਐਸ ਨੂੰ ਰਿਪਰੈਜ਼ੈਂਟ ਕਰਦੀ ਹੈ। ਅਸੀਂ ਆਪਣੇ ਜਿਹੜੀਆਂ ਆਰ ਡਬਲਯੂ ਐਸ ਹੈਗੀਆਂ, ਅਸੀਂ ਉਹਨਾਂ ਨਾਲ ਕੰਸਲਟ ਕੀਤਾ। ਆਫਟਰ ਕੰਸਲਟਿੰਗ ਅਸੀਂ ਇੱਕ ਮੈਮੋਰੈਂਡਮ ਗਵਰਨਰ ਸਾਹਿਬ ਨੂੰ ਵੀ ਅਸੀਂ ਹੁਣ ਭੇਜਿਆ ਹੈ ਔਰ ਉਹਦੀ ਕਾਪੀ ਅਸੀਂ ਐਮ ਐਚ ਏ 'ਚ ਵੀ ਭੇਜੀ ਹੈ ਦਿੱਲੀ। ਇਸ ਤੋਂ ਪਹਿਲਾਂ ਵੀ ਅਸੀਂ ਜਦ ਜਦ ਵੀ ਇਹ ਪਾਣੀ ਦਾ ਜਿਹੜਾ ਚੌਵੀ ਇੰਟੂ ਸੱਤ ਦਾ ਜਿਹੜਾ ਮੁੱਦਾ ਚੱਲ ਰਿਹਾ ਸੀਗਾ, ਅਸੀਂ ਆਪਣੀ ਰਿਪਰੈਜ਼ੈਂਟੇਸ਼ਨ ਦਿੰਦੇ ਰਹੇ ਹਾਂ। ਦੇਖੋ, Chandigarh ਇਸ ਟਾਈਮ ਇੱਕ ਸਮਾਰਟ ਸਿਟੀ ਹੈ ਤੇ ਪਾਣੀ ਦੀ ਮੇਰੇ ਹਿਸਾਬ ਦੇ ਨਾਲ ਜੇ ਆਪਾਂ ਕੰਪੇਅਰ ਕਰੀਏ ਨੇਬਰਿੰਗ ਸਟੇਟਸ ਨੂੰ, ਨੇਬਰਿੰਗ ਸਟੇਟਸ ਦੇ ਮੁਕਾਬਲੇ Chandigarh ਵਿੱਚ ਪਾਣੀ ਦੀ ਜਿਹੜੀ ਵਿਵਸਥਾ ਬਹੁਤ ਅੱਛੀ ਹੈ। ਇੱਥੇ ਕਿਸੇ ਵੀ ਲ- ਤਰ੍ਹਾਂ ਦੀ ਲੋਕਾਂ ਨੂੰ ਕੋਈ ਪਰੇਸ਼ਾਨੀ ਨਹੀਂ ਹੈ। ਇੱਥੇ ਸਿਰਫ ਲੋਕ ਜਿਹੜੇ ਚਾਹੁੰਦੇ ਨੇ, ਕਿਉਂਕਿ ਉਹ ਇੰਨਾ ਕੁ ਚਾਹੁੰਦੇ ਆ ਵੀ ਜਿਹੜਾ ਪਾਣੀ ਜਦ ਵੀ ਜਿੰਨੇ ਵੀ ਘੰਟੇ, ਚਾਹੇ ਚਾਰ ਘੰਟੇ ਸਵੇਰੇ ਜਾਂ ਚਾਰ ਘੰਟੇ ਸ਼ਾਮੀ ਜਿਹੜਾ ਆਵੇ, ਉਹਦਾ ਪ੍ਰੈਸ਼ਰ ਠੀਕ ਹੋਵੇ ਔਰ ਉਹਦੀ ਕੁਆਲਿਟੀ ਅੱਛੀ ਹੋਵੇ। Chandigarh ਵਿੱਚ ਪੂਰਾ ਦਿਨ ਚੌਵੀ ਇੰਟੂ ਸੱਤ ਜੇ ਅਸੀਂ ਪਾਣੀ ਲੈਣਾ, ਅਸੀਂ ਸਾਨੂੰ ਇਹਦੀ ਕੋਈ ਜ਼ਰੂਰਤ ਨਹੀਂ ਹੈ, ਐ- ਇਸ ਟਾਈਮ ਕੋਈ ਜ਼ਰੂਰਤ ਨਹੀਂ ਹੈ। ਪਾਣੀ ਦੀ ਦੇਖੋ ਘਾਟ ਸਾਰੀ ਕੰਟਰੀ ਵਿੱਚ ਹੈ, ਜੇ ਅਸੀਂ ਉਹਨੂੰ ਮੱਦੇਨਜ਼ਰ ਰੱਖੀਏ ਤਾਂ ਜਿੰਨਾ ਪਾਣੀ Chandigarh ਨੂੰ ਮਿਲਦਾ, ਇਹ ਬੜਾ ਪਰਿਆਪਤ ਹੈ। ਸਾਡੇ Chandigarh ਵਿੱਚ Punjab ਤੋਂ ਛੇ ਲਾਈਨਾਂ ਆ ਰਹੀਆਂ। ਇੱਕ ਇੱਕ ਲਾਈਨ ਦੇ ਵਿੱਚ ਤਕਰੀਬਨ ਵੀਹ ਐਮ ਜੀ ਡੀ ਪਾਣੀ ਆਉਂਦਾ, ਯਾਨੀ ਕਿ ਇੱਕ ਸੌ ਵੀਹ ਐਮ ਜੀ ਡੀ ਪਾਣੀ Chandigarh ਨੂੰ Punjab ਤੋਂ ਮਿਲਦਾ, ਜਿਹਦੇ ਵਿੱਚ ਚਾਲੀ ਐਮ ਜੀ ਡੀ ਪਾਣੀ ਅਸੀਂ ਆਪਣੀ ਨੇਬਰਿੰਗ ਸਿਟੀਜ਼ ਨੂੰ ਦਿੰਦੇ ਹਾਂ, ਮੋਹਾਲੀ, ਪੰਚਕੂਲਾ ਐਂਡ ਚੰਡੀਮੰਦਰ। ਅੱਸੀ ਐਮ ਜੀ ਡੀ ਪਾਣੀ ਅਸੀਂ ਯੂਜ਼ ਕਰਦੇ ਹਾਂ, ਪਲੱਸ ਵੀਹ ਐਮ ਜੀ ਡੀ ਸਾਨੂੰ ਟਿਊਬਵੈੱਲਾਂ ਤੋਂ ਪਾਣੀ ਆਉਂਦਾ। ਮੇਰੇ ਹਿਸਾਬ ਦੇ ਨਾਲ ਸੌ ਐਮ ਜੀ ਡੀ ਜਿਹੜਾ ਪਾਣੀ ਹੈ Chandigarh ਵਾਸਤੇ ਪਰਿਆਪਤ ਹੈ। ਔਰ ਮੈਂ ਇਹ ਅਪੀਲ ਉਹਨਾਂ ਨੂੰ ਕੀਤੀ ਹੈ ਵੀ ਜਿਹੜਾ ਇਹਨਾਂ ਨੇ ਗਵਰਨਰ ਸਾਹਿਬ ਨੂੰ ਕੀਤੀ ਹੈ, ਜਿਹੜੇ ਸਾਡੇ ਐਡਮਿਨਿਸਟ੍ਰੇਟਰ ਨੇ, ਵੀ ਤੁਸੀਂ ਜਿਹੜੇ ਵੀ ਇਹ ਪ੍ਰੋਜੈਕਟ ਹਾਲੇ ਇਹਨੂੰ ਸਟਾਲ ਕਰਕੇ ਇਹਨੂੰ ਦੁਬਾਰਾ ਰੀਕਨਸੀਡਰ ਕਰੋ। ਜਿਹੜੀਆਂ ਰੈਜ਼ੀਡੈਂਟ ਵੈਲਫੇਅਰ ਸੰਸਥਾਵਾਂ ਹੈਗੀਆਂ ਜਾਂ ਹੋਰ ਵੀ ਕੋਈ ਸੰਸਥਾਵਾਂ ਹੋਣ ਜਾਂ ਰੈਜ਼ੀਡੈਂਟਸ ਹੋਣ, ਉਹਨਾਂ ਨੂੰ ਇੱਕ ਵਾਰੀ ਕੌਨਫੀਡੈਂਸ 'ਚ ਲਓ।
ਔਰ ਉਹਨਾਂ ਨੂੰ ਪੁੱਛੋ ਵੀ ਸਾਨੂੰ ਕੀ ਰਿਕੁਆਇਰਮੈਂਟ ਹੈ Chandigarh ਦੀ, ਸਾਡੇ ਤੇ ਕੋਈ ਚੀਜ਼ ਥੋਪੋ ਨਾ। ਇਹਦੇ ਥੋਪਣ ਦੇ ਨਾਲ ਸਾਨੂੰ ਕੀ ਨੁਕਸਾਨ ਹੋਣਾ? ਇਹਦੇ ਥੋਪਣ ਨਾਲ ਸਾਨੂੰ ਨੁਕਸਾਨ ਇਹ ਹੋਣਾ, ਜਿਹੜਾ ਪਾਣੀ ਦਾ ਰੇਟ ਹੈਗਾ ਉਹ ਤਕਰੀਬਨ ਢਾਈ ਤੋਂ ਤਿੰਨ ਗੁਣਾ ਸਾਡਾ ਰੇਟ ਵੱਧ ਜਾਣਾ ਪਾਣੀ।
ਵੱਧ ਜਾਏਗਾ, ਵੱਧ ਜਾਏਗਾ।
ਉਹ ਜਿਹੜਾ ਜੀ ਤੁਸੀਂ ਅੱਜ ਦੀ ਡੇਟ ਵਿੱਚ ਲਾ ਕੇ ਚੱਲੋ ਵੀ ਤਿੰਨ ਜਿਹੜਾ ਅੱਜ ਤਿੰਨ ਰੁਪਈਏ ਜਿਹੜਾ ਬੇਸਿਕ ਰੇਟ ਹੈਗਾ ਪਹਿਲੇ ਪੰਦਰਾਂ ਕਿਲੋ ਲੀਟਰ ਪਾਣੀ ਦਾ, ਉਹ ਪਹੁੰਚ ਜਾਏਗਾ ਪੰਦਰਾਂ ਰੁਪਈਏ।
ਪੰਦਰਾਂ ਰੁਪਏ,
ਤੇ ਜਿਹੜਾ ਮੈਕਸੀਮਮ ਜਿਹੜਾ ਰੇਟ ਹੈ, ਹਾਈਅਰ ਸਲੈਬ ਜਿਹੜੀ ਹੈਗੀ ਹੈ ਜੀ, ਉਹ ਹੈਗੀ ਹੈ ਜੀ ਇੱਥੇ ਵੀਹ ਰੁਪਈਏ ਇਸ ਟਾਈਮ ਹੈ ਜੀ, ਉਹ ਪਹੁੰਚੇਗੀ ਪੰਜਾਹ ਰੁਪਈਏ।
ਵੀਹ ਰੁਪਏ ਹੈ, ਬਿਲਕੁਲ। ਹੂੰ
ਤੇ ਜਿਹੜੀ ਇਹਦੀ ਰਿਕਵਰੀ ਹੈ ਜੀ, ਇਹ ਸਾਡੇ ਕੋਲੋਂ ਹੀ ਕਰਨੀ ਹੈ ਨਾ ਜੀ।
ਹੂੰ
ਹੂੰ
ਤੇ ਜਿਹੜੀ ਜਨਤਾ ਦੇ ਉੱਪਰ ਅੱਗੇ ਹੀ ਬਹੁਤ ਬੋਝ ਪੈ ਚੁੱਕਾ ਟੈਕਸੀਜ਼ ਦਾ, ਹੁਣ ਹੋਰ ਬੋਝ ਨਾ ਪਾਇਆ ਜਾਵੇ, ਕਿਉਂਕਿ ਇਹ ਤਿੰਨ ਚਾਰ ਸਾਲ ਦੇ ਦੇ ਵਿੱਚ ਬੋਝ ਇਹਦਾ ਪੈਣਾ ਹੀ ਪੈਣਾ।
ਹੂੰ
ਤੇ ਇਸ ਕਰਕੇ ਮੈਂ ਉਹਨਾਂ ਨੂੰ ਇਹ ਅਪੀਲ ਕੀਤੀ ਹੈ ਵੀ ਜਿਹੜਾ ਚਾਰ ਸੌ ਛੇ ਕਰੋੜ ਰੁਪਏ ਤੁਸੀਂ ਉੱਥੋਂ ਲੋਨ ਲੈਣਾ ਹੈ, ਉਹਨੂੰ ਦੁਬਾਰਾ ਰੀਕੰਸੀਡਰ ਕਰੋ, ਆਪਾਂ ਨੂੰ ਲੋਨ ਦੀ ਜ਼ਰੂਰਤ ਨਹੀਂ ਹੈ। ਜੇ ਇਹ ਫਿਰ ਵੀ ਐਡਾਮੈਂਟ ਹੈ ਸਰਕਾਰ ਵੀ ਜੇ ਅਸੀਂ ਤਾਂ ਲਾਣਾ ਹੀ ਲਾਣਾ, ਤੇ ਫਿਰ ਇਹਦਾ ਭਾਰ ਜਨਤਾ ਤੇ ਨਹੀਂ ਪੈਣਾ ਚਾਹੀਦਾ। ਔਰ ਇਹ ਨੈਸ਼ਨਲ ਪਾਣੀ ਦੀ ਜ਼ਰੂਰਤ ਨੂੰ ਵੀ ਕੰਸੀਡਰ ਮੱਦੇਨਜ਼ਰ ਰੱਖਦੇ ਹੋਏ ਇਹ ਕਰਨ ਵੀ ਜੇ ਇਹ ਸਾਰਾ ਪੈਸਾ ਸੈਂਟਰਲ ਗਵਰਨਮੈਂਟ ਜਾਂ Chandigarh ਐਡਮਿਨਿਸਟ੍ਰੇਸ਼ਨ ਆਪਣੇ ਰਿਸੋਰਸਿਸ ਤੋਂ ਹੀ ਰਿਕਵਰ ਕਰੇ।
ਤੁਸੀਂ ਤੁਸੀਂ ਦੋ ਪੁਆਇੰਟ ਰੇਜ਼ ਕਰ ਰਹੇ ਹੋ, ਮਤਲਬ ਕਿ Chandigarh ਨੂੰ ਪਾਣੀ ਦੁਬਾਰਾ ਤੋਂ ਮਿਲਦਾ ਰਹੇ, ਇਸ ਕਰਕੇ ਦੋ ਟਾਈਮ ਪਾਣੀ ਮੰਗ ਰਹੇ ਹੋ, ਜਦ ਕਿ ਚੌਵੀ ਘੰਟਿਆਂ ਨਾਲੋਂ ਚੌਵੀ ਘੰਟੇ ਪਾਣੀ ਹੋਣ ਦੀ ਬਜਾਏ ਦੋ ਟਾਈਮ ਪਾਣੀ ਮੰਗ ਰਹੇ ਹੋ ਤਾਂ ਜੋ ਅਗਲੇ ਸਮੇਂ 'ਚ ਵੀ ਪਾਣੀ ਮਿਲ ਸਕੇ। ਦੂਜਾ ਤੁਸੀਂ ਕਹਿ ਰਹੇ ਹੋ ਕਿ ਇਹ ਰਿਕਵਰੀ ਜਿਹੜੀ ਪੈਸੇ ਦੀ, ਜਿਹੜਾ ਬੋਝ ਸਾਡੇ ਤੇ ਪਊਗਾ, ਉਹ ਕੇਂਦਰ ਸਰਕਾਰ ਭਰੇ, ਨਾ ਕਿ ਲੋਕਾਂ ਤੋਂ ਲਿੱਤਾ ਜਾਵੇ। ਇਹਦੇ ਵਿੱਚ ਹੁਣ
ਹਾਂ, ਉਹ ਕੇਂਦਰ ਸਰਕਾਰ ਬਾਰੇ ਆਪਾਂ ਨੂੰ ਅੱਜ ਤੱਕ ਦੇਖੋ, Chandigarh ਨੂੰ ਵਸੇ ਨੂੰ ਕਿੰਨਾ ਟਾਈਮ ਹੋ ਗਿਆ, ਅੱਜ ਤੱਕ ਮੇਰੇ ਹਿਸਾਬ ਦੇ ਨਾਲ ਤੁਸੀਂ ਵੀ, ਤੁਹਾਡਾ ਵੀ ਇੱਕ ਪ੍ਰੀਮੀਅਮ ਚੈਨਲ ਹੈਗਾ, ਤੁਹਾਡੇ ਚੈਨਲ ਦੇ ਉੱਪਰ ਕਿਆ ਕਹਦੇ ਲੋਕਾਂ ਨੇ ਇਸ ਚੀਜ਼ ਬਾਰੇ ਹਿਊ ਐਂਡ ਕਰਾਈ ਕੀਤੀ ਕਿ Chandigarh 'ਚ ਪਾਣੀ ਨਹੀਂ ਹੈ? Chandigarh 'ਚ ਪਾਣੀ ਹੈ, ਇਸ ਟਾਈਮ ਸਫੀਸ਼ੀਐਂਟ ਪਾਣੀ ਹੈ, ਆਪਾਂ ਨੂੰ ਹੋਰ ਲੋੜ ਨਹੀਂ ਹੈ। ਜਿਹੜੀ ਸਟੇਟ ਵਿੱਚ, ਜਿਹੜੀ ਹੋਰ Punjab ਦੇ ਵਿੱਚ ਸਿਟੀਜ਼ ਦੇ ਵਿੱਚ ਜਾਂ ਜਿੱਥੇ ਪਾਣੀ ਹਰਿਆਣੇ ਵਿੱਚ ਨਹੀਂ ਹੈ, ਉੱਥੇ ਉਹਨਾਂ ਨੂੰ ਪ੍ਰੋਵਾਈਡ ਕੀਤਾ ਜਾਵੇ। ਪਰ ਅਸੀਂ ਨੈਸ਼ਨਲ ਵੇਸਟੇਜ ਨੂੰ ਦੇਖਦੇ ਹੋਏ, ਅਸੀਂ ਨੈਸ਼ਨਲ ਦਾ ਵੀ ਇੰਟਰਸਟ ਕੰਸੀਡਰ ਕਰਦੇ ਹੋਏ ਔਰ Chandigarh ਦੀ ਜ਼ਰੂਰਤਾਂ ਨੂੰ ਕਰਦੇ ਹੋਏ, ਸਾਨੂੰ ਇਹ ਪਾਣੀ ਸਫੀਸ਼ੀਐਂਟ ਹੈ ਜੀ, ਸਾਨੂੰ ਹੋਰ ਪਾਣੀ ਦੀ ਇੰਨੀ ਜ਼ਰੂਰਤ ਹੈ ਨਹੀਂ। ਜਿੰਨਾ ਪਾਣੀ ਮਿਲਦਾ ਪਿਆ ਸਾਨੂੰ ਇਹੀ ਪਰਿਆਪਤ ਹੈ। ਸਿਰਫ ਇਹ ਦੋ ਚੀਜ਼ਾਂ ਦਾ ਧਿਆਨ, ਇੱਕ ਤਾਂ ਸਾਡੇ ਤੇ ਬੋਝ ਨਾ ਪਵੇ, ਇੱਕ ਚੌਵੀ ਇੰਟੂ ਸੱਤ ਪਾਣੀ ਦੀ ਸਾਨੂੰ ਲੋੜ ਨਹੀਂ ਹੈ, ਔਰ ਜਿੰਨੀ ਦੇਰ ਵੀ ਦੇਣ ਉਹ ਦੇਣ ਪੂਰੇ ਪ੍ਰੈਸ਼ਰ ਨਾਲ ਤਾਂ ਕਿ ਪਾਣੀ ਚੌਥੀ ਮੰਜ਼ਿਲ ਤੇ ਪਹੁੰਚ ਸਕੇ। ਔਰ Chandigarh ਵਿੱਚ ਸਭ ਤੋਂ ਵੱਡੀ ਇੱਕ ਕੀ ਹੈ ਜੀ, ਇਹਦੇ 'ਚ ਇੱਕ ਬੈਨੀਫਿਟ ਕੀ ਹੈ ਕਿ Chandigarh 'ਚ ਸਭ ਤੋਂ ਹਾਈ ਰਾਈਜ਼ ਬਿਲਡਿੰਗ ਜਿਹੜੀ ਹੈ ਨਾ, ਸਿਰਫ ਚਾਰ ਮੰਜ਼ਲੀ ਹੈ, ਇਸ ਤੋਂ ਉੱਪਰ ਬਿਲਡਿੰਗਾਂ ਹੈ ਨਹੀਂ।
ਹੂੰ ਬਿਲਕੁਲ, ਬਿਲਡਿੰਗ ਹੈ ਨਹੀਂ।
ਤੇ ਬਸ ਇੰਨਾ ਕੁ ਪ੍ਰੈਸ਼ਰ ਪਾਣੀ ਦਾ ਮਿਲ ਜਾਵੇ, ਉਹਦੇ ਨਾਲ ਕੀ ਹੈ ਜੀ, ਇਹਨਾਂ ਨੂੰ ਥੋੜ੍ਹੀ ਜਿਹੀਆਂ ਪਾਈਪਾਂ ਚੇਂਜ ਕਰਨੀ ਪੈਣੀ, ਉਹਦਾ ਡਾਇਮੀਟਰ ਵਧਾਉਣਾ ਪੈਣਾ, ਹੋਰ ਕੁਝ ਨਹੀਂ ਕਰਨਾ।
ਹੂੰ
ਉਹਦੇ ਵਿੱਚ ਬਹੁਤਾ ਲੰਬਾ ਚੌੜਾ ਖਰਚਾ ਨਹੀਂ ਹੈ। ਤਾਂ ਇਸ ਲਈ ਮੇਰੀ ਅਪੀਲ ਹੈ ਆਪਣੇ ਮਹਾਮਹਿਮ ਜੀ ਨੂੰ, ਆਨਰੇਬਲ ਗਵਰਨਰ ਸਾਹਿਬ ਨੂੰ ਕਿ ਇਹਨੂੰ ਦੁਬਾਰਾ ਰੀਕੰਸੀਡਰ ਕੀਤਾ ਜਾਵੇ।
ਸਾਡੇ ਨਾਲ ਜਨਰਲ ਸੈਕਟਰੀ ਮੌਜੂਦ ਨੇ ਜੋ chandigarh welfare ਐਸੋਸੀਏਸ਼ਨ ਲਈ ਕੰਮ ਕਰਦੇ ਨੇ। ਸੈਕਟਰੀ ਸਾਹਿਬ, ਇੱਕ ਮੁੱਦਾ ਹੋਰ ਵੀ ਵਿੱਚ ਇਨਕਲੂਡ ਹੋ ਰਿਹਾ ਕਿ ਕਹਿੰਦੇ ਅ, ਤੁਸੀਂ ਇੱਕ ਬੋਝ ਲੈ ਕੇ ਆ ਰਹੇ ਹੋ Chandigarh ਦੇ ਲੋਕਾਂ ਵਾਸਤੇ, ਜਦ ਕਿ ਤੁ- ਤੁਹਾਡੀ ਐਸੋਸੀਏਸ਼ਨ ਕਹਿ ਰਹੀ ਹੈ ਕਿ ਮੀਟਰ ਬਦਲਣ ਦੀ ਲੋੜ ਹੈਗੀ ਹੈ, ਮੀਟਰ ਬਦਲ ਕੇ ਨਵੇਂ ਮੀਟਰ ਲਾਏ ਜਾਣ ਜਾਂ ਉਹਨਾਂ ਨੂੰ ਅ, ਦੁਬਾਰਾ ਤੋਂ ਰਿਪੇਅਰ ਕੀਤਾ ਜਾਵੇ ਜਿੱਥੇ ਲੋੜ ਹੈਗੀ ਆ। ਅ, ਜੋ ਵੱਡੇ ਘਰ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਹਜ਼ਾਰ ਤੋਂ ਗਿਆਰਾਂ ਸੌ ਲੀਟਰ ਤੱਕ ਇੱਕ ਲਿਮਟ ਦੇ ਆਧਾਰ ਤੇ ਪਾਣੀ ਦਿੱਤਾ ਜਾਵੇ। ਕੀ ਕਹੋ?
ਮੈਂ ਡਾਕਟਰ ਅਨੀਸ਼ ਗਰਗ ਜੀ, ਮੈਂ ਪ- ਬੜੇ ਤੁਹਾਡੇ ਚੈਨਲ ਦੇ ਮਾਧਿਅਮ ਤੇ ਇਹ ਗੱਲ ਜ਼ਰੂਰ ਕਰਨੀ, ਸਾਂਝ ਕਰਨਾ ਚਾਹਾਂਗਾ। ਪਹਿਲਾਂ ਤਾਂ ਮੈਂ ਦੋ ਪੰਕਤੀਆਂ ਦੇਣਾ ਚਾਹੁੰਦਾ ਕਿ ਮੇਰੇ ਸ਼ਹਿਰ ਕੀ ਬਿਗੜਤੀ ਕਹਾਣੀ ਰੋਕ ਦੋ, ਕਿ ਮੇਰੇ ਸ਼ਹਿਰ ਕੀ ਬਿਗੜਤੀ ਕਹਾਣੀ ਰੋਕ ਦੋ, ਹੋ ਸਕੇ ਤਾਂ ਬਰਬਾਦ ਹੋਤਾ ਪਾਣੀ ਰੋਕ ਦੋ। ਤਾਂ ਗੱਲ ਇਹ ਹੈ ਵੀ ਸਭ ਤੋਂ ਵੱਡਾ ਉਪਰਾਲਾ ਜਿਹੜਾ ਕਰਨ ਦੀ ਲੋੜ ਹੈ ਸ਼ਹਿਰ ਦੇ ਵਿੱਚ, ਉਹ ਹੈ ਕਿ ਆਪਾਂ ਜਿਹੜਾ ਪਾਣੀ ਦੀ ਵੇਸਟੇਜ ਆ, ਉਸ ਪਾਸੇ ਤਾਂ ਇਹਨਾਂ ਦਾ ਧਿਆਨ ਨਹੀਂ ਹੈਗਾ ਪ੍ਰਸ਼ਾਸਨ ਦਾ, ਨਗਰ ਨਿਗਮ ਦਾ ਵੀ। ਪਹਿਲਾਂ ਜਿਹੜਾ ਪਾਣੀ ਵੇਸਟ ਹੋ ਰਿਹਾ, ਜਿਹੜਾ ਪਾਈਪ ਲੀਕੇ ਹੋ ਲੀਕੇਜ ਹੋ ਰਹੀ ਹੈ, ਉਹਦੇ ਵਿੱਚ ਇੰਨਾ ਪਾਣੀ ਬਰਬਾਦ ਜਾ ਰਿਹਾ ਹੈ, ਕਿੰਨਾ ਹਜ਼ਾਰੋਂ ਲੀਟਰ ਪਾਣੀ, ਕਿੰਨਾ ਲੱਖੋਂ ਲੀਟਰ ਪਾਣੀ ਜਿਹੜਾ ਵੇਸਟ ਜਾ ਰਿਹਾ, ਪਹਿਲਾਂ ਤਾਂ ਉਹਨੂੰ ਰੋਕਿਆ ਜਾਵੇ। ਇਹ ਉਪਰਾਲਾ ਬਹੁਤ ਜ਼ਰੂਰੀ ਹੈ। ਦੂਜਾ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਵੱਡੀਆਂ ਕੋਠੀਆਂ ਨੇ, ਉਹ ਵੀ ਸਾਡੇ ਭਰਾ ਬੰਧੂ ਨੇ, ਲੇਕਿਨ ਉਹਨਾਂ ਦੇ ਘਰਾਂ ਦੇ ਵਿੱਚ ਜਿਹੜਾ ਪਾਣੀ ਦੀ ਕੰਜ਼ੰਪਸ਼ਨ ਸਭ ਤੋਂ ਜ਼ਿਆਦਾ ਹੈ, ਕਿ ਉੱਥੇ ਉਹਨਾਂ ਦੇ ਵੱਡੇ ਵੱਡੇ ਲਾਨ ਹੈ, ਵੱਡੇ ਵੱਡੇ ਉਹਨਾਂ ਨੇ ਪਲਾਂਟਸ ਲਗਾ ਰੱਖੇ ਨੇ, ਉਹਨਾਂ ਸਾਰਿਆਂ ਨੂੰ ਪਾਣੀ ਜਿਹੜਾ ਫਰੈਸ਼ ਵਾਟਰ ਜਾ ਕੇ ਉਹ ਵੀ ਵੇਸਟੇਜ ਹੀ ਹੈ। ਵੀ ਉੱਥੇ ਟਰਸ਼ਰੀ ਵਾਟਰ ਦਾ ਪ੍ਰੋਵੀਜ਼ਨ ਹੋਵੇ, ਉਹਨਾਂ ਕੋਲ ਨੂੰ ਅਲੱਗ ਤੋਂ ਕਨੈਕਸ਼ਨ ਦਾ ਟਰਸ਼ਰੀ ਵਾਟਰ ਦਾ ਹੋਵੇ, ਜਿਹੜਾ ਵੇਸਟ ਪਾਣੀ ਹੈ ਉਹ ਪੌਦਿਆਂ ਵਾਸਤੇ ਜਾਵੇ।
ਪੌਦਿਆਂ ਵਾਸਤੇ ਜਾਵੇ।
ਇਸ ਉਪਰਾਲੇ ਦੇ ਨਾਲ ਮੈਨੂੰ ਲੱਗਦਾ ਕਿ ਵੈਸੇ ਜਿਹੜੀ ਜਿਹੜੇ ਸਾਡੇ ਚੇਅਰਮੈਨ ਸਾਹਿਬ ਨੇ ਗੱਲ ਕਰੀ ਹੈ, ਬਿਲਕੁਲ ਸਿੱਧੀ ਸਪਸ਼ਟ ਗੱਲ ਹੈ ਵੀ ਸਾਨੂੰ ਲੋੜ ਨਹੀਂ ਹੈ ਚੌਵੀ ਘੰਟਿਆਂ ਦੀ। ਸਾਨੂੰ ਚੌਵੀ ਘੰਟੇ ਪਾਣੀ ਦੀ ਕਾਹਦੀ ਲੋੜ ਹੈ? ਸਰਵਿਸ ਵਾਲਾ ਬੰਦਾ ਹੈ, ਸਵੇਰੇ ਜਾਂਦਾ, ਅੱਸੀ ਪਰਸੈਂਟ ਇੱਥੇ ਸਰਵਿਸ ਕਲਾਸ ਹੈ, ਲੋਕੀ ਸਵੇਰੇ ਜਾਂਦੇ ਨੇ, ਸ਼ਾਮ ਨੂੰ ਆਉਂਦੇ ਨੇ। ਬਲਕਿ ਇਹਦੇ ਨਾਲ ਮੈਨੂੰ ਲੱਗਦਾ ਤੁਸੀਂ ਇਹਦੇ ਜੇ ਤੁਸੀਂ ਇਦਾਂ ਪਾਣੀ ਦਾ ਨਾ, ਮੈਨੂੰ ਲੱਗਦਾ ਵੇਸਟੇਜ ਜ਼ਿਆਦਾ ਹੋਊਗੀ, ਕਿਉਂਕਿ ਪਾਣੀ ਬੰਦਾ ਪਹਿਲੇ ਸਵੇਰੇ ਭਰੇਗਾ, ਸਵੇਰੇ ਭਰ ਕੇ ਉਹਨੂੰ ਪਤਾ ਵੀ ਆ ਰਿਹਾ, ਤੇ ਸ਼ਾਮ ਨੂੰ ਆ ਕੇ ਦੁਬਾਰਾ ਪਹਿਲਾਂ ਉਹਨੂੰ ਡਰੇਨ ਆਊਟ ਕਰਕੇ, ਸਾਰਿਆਂ ਨੂੰ ਕਰਕੇ ਉਹਨੇ ਨਵਾਂ ਫੇਰ ਭਰ ਲੈਣਾ।
ਡਰੇਨ ਆਊਟ ਕਰ ਨਵਾਂ ਫੇਰ ਭਰ ਲੈਣਾ।
ਤੇ ਮੈਨੂੰ ਲੱਗਦਾ ਇਹਦੇ ਨਾਲ ਪਾਣੀ ਦੀ ਬਰਬਾਦੀ ਜ਼ਿਆਦਾ ਹੋਣੀ ਹੈ, ਜਦਕਿ ਪਾਣੀ, ਕਿਉਂਕਿ ਆਦਮੀ ਦੇ ਅੰਦਰ ਇਨਸਿਕਿਉਰਿਟੀ ਤਾਂ ਫਿਰ ਵੀ ਰਹਿਣੀ ਹੈ ਵੀ ਪਤਾ ਨਹੀਂ ਕਿਸੇ ਵਜੋਂ ਵੀ ਇਹ ਸਪਲਾਈ ਰੁਕ ਜੇ, ਤੇ ਬੰਦਾ ਡਰਦੇ ਮਾਰੇ ਪਾਣੀ ਨੂੰ ਸਟੋਰੇਜ ਤਾਂ ਕਰਦਾ ਹੀ ਹੈ। ਤੇ ਉਹ ਸਟੋਰੇਜ ਜਦੋਂ ਕਰਦੇ ਆ, ਫਿਰ ਆਪਣੇ ਮਨ 'ਚ ਇਹ ਵੀ ਆਉਂਦਾ ਵੀ ਯਾਰ ਤਾਜ਼ਾ ਪਾਣੀ ਆ ਰਿਹਾ, ਜਾਂ ਪੁਰਾਣੇ ਨੂੰ ਕੱਢ ਕੇ ਪਰਾਂ ਕਰੀਏ ਇੱਕ ਦੋ ਦਿਨ ਬਾਅਦ। ਜਦਕਿ ਪਾਣੀ ਜਿਹੜਾ Chandigarh ਦਾ ਪਾਣੀ ਹੈ, ਟੀ ਡੀ ਐਸ ਅੱਛੀ ਹੈ। Chandigarh ਦਾ ਪਾਣੀ ਜਿਹੜਾ ਹੈ, ਚਾਰ ਪੰਜ ਦਿਨ, ਛੇ ਦਿਨ ਸਟੋਰ ਕਰ ਲਓ, ਇਹਦਾ ਕੁਝ ਵੀ ਨਹੀਂ, ਇਹਦੀ ਕੋਈ ਤੁਸੀਂ ਇਹ ਗੁਣਵੱਤਾ ਇਹਦੀ ਘਟਦੀ ਨਹੀਂ ਹੈ। ਸੋ ਮੈਂ ਇਹ ਕਹਿੰਦਾ ਵੀ ਪ- ਇਹ ਸਾਡੇ ਤੇ ਬੋਝ ਨਾ ਪਾਇਆ ਜਾਵੇ, ਜੋ ਅਸੀਂ ਜਿਹੜੀ ਗੱਲ ਕਰਨ ਵਾਲੀ ਹੈ ਉਹਨੂੰ ਕੀਤਾ ਜਾਵੇ, ਪਾਈਪਾਂ ਦੀ ਰਿਪੇਅਰ ਹੋਵੇ ਤੇ ਟਰਸ਼ੀ ਵਾਟਰ ਦੇ ਕਨੈਕਸ਼ਨਸ ਬਣਾਏ ਜਾਣ।
ਤੁਸੀਂ ਵੈਲਫੇਅਰ ਐਸੋਸੀਏਸ਼ਨ ਤਾਂ ਚਲੋ ਇਹ ਮੰਗ ਕਰ ਰਹੀ ਹੈ, ਪਰ ਜਿਹੜੇ ਹੋਟਲਸ ਵਾਲੇ ਆ, ਜੋ ਕਲੱਬਸ ਵਾਲੇ ਨੇ ਜਾਂ ਕੋਈ ਦੁਕਾਨਦਾਰ ਨੇ, ਕਮਰਸ਼ੀਅਲ ਲੋਕ ਨੇ ਹੈ, ਉਹਨਾਂ ਦੇ ਵਿੱਚ ਕੀ ਉਹਨਾਂ ਨੂੰ ਪਾਣੀ ਚੌਵੀ ਆਵਰਸ ਦੀ ਮੰਗ ਕਰਦੇ ਨੇ। ਉਹ ਕਹਿੰਦੇ ਕਿ ਸਾਨੂੰ ਚੌਵੀ ਘੰਟੇ ਪਾਣੀ ਚਾਹੀਦਾ ਹੁੰਦਾ ਹੈਗਾ, ਜਿਸ ਕਰਕੇ ਕਿ ਦਿਨ ਦੀ ਸਾਡੀ ਲੋੜ ਪੂਰੀ ਹੋ ਸਕੇ, ਕਿਉਂਕਿ ਲੋਕਾਂ ਦਾ ਘਰ ਦੇ ਵਿੱਚ ਪਾਣੀ ਦਾ ਕਿਤੇ ਨਾ ਕਿਤੇ ਸਰ ਜਾਂਦਾ, ਅ, ਇੱਕ ਦੋ ਟਾਈਮ ਆ ਜੇ ਪਾਣੀ ਤੇ ਸਰ ਜਾਏਗਾ, ਉਹਨਾਂ ਨੂੰ ਸਾਰਾ ਦਿਨ ਦੇ ਵਿੱਚ ਲੋੜ ਪੈਂਦੀ। ਉਹਨਾਂ ਵਾਸਤੇ ਵੀ ਤਜਵੀਜ਼ ਇਹ ਰੱਖੀ ਜਾ ਰਹੀ ਕਿ ਚੌਵੀ ਘੰਟੇ ਪਾਣੀ ਦਿੱਤਾ ਜਾਵੇ।
ਮੇਰੀ ਗੱਲ ਸੁਣੋ, ਤੁਸੀਂ Chandigarh ਦੀ ਗੱਲ ਕਰਦੇ ਹੋ, ਮੈਨੂੰ ਦੱਸੋ ਕਿੰਨੇ ਕੁ ਸ਼ਹਿਰ ਹਿੰਦੁਸਤਾਨ ਦੇ ਵਿੱਚ ਵੱਡੇ ਵੱਡੇ ਸ਼ਹਿਰ ਨੇ, ਜਲੰਧਰ, ਲੁਧਿਆਣਾ, ਕਿੱਡੇ ਵੱਡੇ, ਜਿੱਥੇ ਵੱਡੇ ਵੱਡੇ ਢਾਬੇ ਚੱਲਦੇ ਨੇ, ਵੱਡੇ ਵੱਡੇ ਰੈਸਟੋਰੈਂਟ ਚੱਲ ਰਹੇ ਨੇ, ਵੱਡੇ ਹੋਟਲ ਚੱਲਦੇ ਨੇ। ਸ਼ਿਮਲਾ ਚੱਲ ਜਾਓ, ਚੌਵੀ ਘੰਟੇ ਸਪਲਾਈ ਤਾਂ ਉੱਥੇ ਵੀ ਨਹੀਂ। ਇਹ ਤਾਂ ਮੈਨੂੰ ਲੱਗਦਾ ਇੱਕ ਆਪਾਂ ਬੇਵਜ੍ਹਾ ਦੀ ਗੱਲ ਜੀ ਕਰ ਲੈਂਦੇ ਆ ਵੀ ਸਾਨੂੰ ਚੌਵੀ ਘੰਟੇ, ਅਸੀਂ ਆਪਣੀ ਇੱਕ ਸਹੂਲੀਅਤ ਨੂੰ ਮੰਗ ਰਹੇ ਹਾਂ। ਇੰਨੇ ਸਾਲਾਂ ਤੋਂ Chandigarh ਦੇ ਹੋਟਲ ਚੱਲਦੇ ਆ ਰਹੇ ਨੇ, ਰੈਸਟੋਰੈਂਟ ਚੱਲਦੇ ਆ ਰਹੇ ਨੇ, ਕਿ ਉਹ ਇੱਦਾਂ ਬਿਨਾਂ ਪਾਣੀ ਤੋਂ ਚੱਲਦੇ ਆ ਰਹੇ ਨੇ? ਗੱਲ ਇਹ ਸਟੋਰੇਜ ਉਨੀ ਕਿ ਜਿੰਨੀ ਲੋੜ ਹੈ ਉਹਨਾਂ ਸਟੋਰੇਜ ਹੋ ਜਾਂਦਾ। ਔਰ ਅੱਜ ਦੀ ਡੇਟ ਦੇ ਅੰਦਰ ਤੁਸੀਂ ਕਮਰਸ਼ੀਅਲ ਅਗਰ ਐਕਟੀਵਿਟੀ ਕਰ ਰਹੇ ਹੋ ਤੇ ਤੁਹਾਨੂੰ ਤਾਂ ਔਨ ਡਿਮਾਂਡ ਪਾਣੀ ਦਾ ਟੈਂਕਰ ਮਿੰਟਾਂ 'ਚ ਆ ਜਾਂਦਾ। ਤੁਸੀਂ ਅੱਜ ਹੁਣ ਵੀ ਲੋਕਾਂ ਦੇ ਜਿਵੇਂ ਪ- ਚੇਅਰਮੈਨ ਸਾਹਿਬ ਨੇ ਦੱਸਿਆ ਕਿ ਚੌਥੀ ਮੰਜ਼ਿਲ ਤੇ ਪਾਣੀ ਨਹੀਂ ਪਹੁੰਚ ਰਿਹਾ। ਹੁਣ ਵੀ ਕੀ ਹੁੰਦਾ ਹੈ ਕਿ ਆਪਾਂ ਕਈ ਵਾਰ ਲੋਕ ਆਪਣੇ ਪ੍ਰਾਈਵੇਟ ਸੋਰਸ ਤੋਂ ਜਾਂ ਫਿਰ ਗਵਰਨਮੈਂਟ ਦੇ ਉੱਤੋਂ ਦੀ ਟੈਂਕਰ ਆਉਂਦੇ ਨੇ, ਉਹ ਆ ਕੇ ਉੱਤੇ ਪਾਣੀ ਦੀ ਰੀਫਿਲ ਕਰਦੇ ਨੇ। ਤੇ ਇਹ ਕਮਰਸ਼ੀਅਲ ਸੈਕਟਰ ਨੂੰ ਇਹ ਪ੍ਰਿਵਿਲੇਜ ਮਿਲਣਾ ਚਾਹੀਦਾ, ਉਹਨਾਂ ਨੂੰ ਇਹ ਫੈਸਿਲਿਟੀ ਮਿਲ ਸਕਦੀ ਹੈ ਵੀ ਜੇ ਤੁਸੀਂ ਪਾਣੀ ਘਟ ਗਿਆ ਤੇ ਪ੍ਰਸ਼ਾਸਨ ਵੱਲੋਂ ਤੁਹਾਡਾ ਟੈਂਕਰ ਭੇਜ ਕੇ ਤੁਸੀਂ ਇੱਕ ਸਬਸਿਡਾਈਜ਼ ਰੇਟ ਦੇ ਉੱਤੇ ਤੁਸੀਂ ਉਹਨੂੰ ਭਰਵਾ ਲਓ। ਇਹ ਕੀਤਾ ਜਾ ਸਕਦਾ।
ਇਹਦੇ ਵਿੱਚ ਇੱਕ ਹੋਰ ਚੀਜ਼ ਵੀ ਹੈ ਕਿ ਅਗਰ ਚੌਵੀ ਘੰਟੇ ਪਾਣੀ ਮਿਲਦਾ ਗਾ ਤਾਂ ਭਾਈ ਕਹਿ ਰਹੇ ਸੀਗੇ, ਕਹਿੰਦੇ ਕਿ Chandigarh ਦਾ ਹਾਲ ਬੁਰਾ ਹੋਊਗਾ, ਇੱਕ ਵਾਰੀ ਪਾਈਪਾਂ ਦੁਬਾਰੇ ਪੈਣਗੀਆਂ, ਪੱਟਾ ਪਟਾਈ ਜ਼ਿਆਦਾ ਹੋਊਗੀ, ਸੜਕਾਂ ਫਿਰ ਪੱਟੀਆਂ ਜਾਣਗੀਆਂ, ਉਹਦੇ ਨਾਲ ਵੀ ਲੋਕਾਂ ਦਾ ਨੁਕਸਾਨ ਹੋਊਗਾ, ਸਰਕਾਰਾਂ 'ਤੇ ਫਿਰ ਲੋਕ ਨਿਰਭਰ ਹੋ ਜਾਣਗੇ, ਸੜਕ ਬਣੂਗੀ।
ਇਹ ਤਾਂ ਬਿਲਕੁਲ ਸਹੀ ਹੈ ਜੀ। ਗੱਲ ਇਹ ਹੈ ਵੀ ਦੇਖੋ ਸ਼ਹਿਰ ਹੁਣ ਇਹ ਤਾਂ ਹੈ ਨਹੀਂ ਵੀ ਨਵਾਂ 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 ਸ਼ਹਿਰ ਉਸਰ ਰਿਹਾ। ਕੋਈ ਨਵੇਂ ਜਿੱਥੇ ਨਵਾਂ ਸ਼ਹਿਰ ਉਸਰਦਾ ਉੱਥੇ ਤੁਸੀਂ ਜਿਹੜੀ ਤਬਦੀਲੀਆਂ ਕਰਨੀ ਉਸ ਟਾਈਮ ਹੋ ਜਾਂਦੀਆਂ ਨੇ। ਹੁਣ ਉਹ ਸ਼ਹਿਰ ਡਿਵੈਲਪ ਹੋ ਚੁੱਕਿਆ। ਇੱਥੇ ਤੁਸੀਂ ਦੇਖੋ ਟ੍ਰੈਫਿਕ ਕਿੰਨਾ ਡੈਂਸ ਟ੍ਰੈਫਿਕ ਹੈ। ਸਾਰਾ ਦਿਨ ਇਹ ਸੜਕਾਂ ਤੇ ਦੇਖ ਲਓ ਤੁਸੀਂ, ਦਸ ਮਿੰਟ ਅਗਰ ਟ੍ਰੈਫਿਕ ਰੁਕ ਜੇ ਤੇ ਹਾਲਾਤ ਮਾੜੇ ਹੋ ਜਾਂਦੇ ਨੇ। ਇੱਕ ਸੜਕ ਬਣਨ ਲੱਗਦੀ ਹੈ ਨਾ, ਪੂਰੇ ਸੈਕਟਰ ਦਾ ਰੋਡ ਜਿਹੜਾ ਤੁਸੀਂ ਉਹ ਦੇਖੋ ਟ੍ਰੈਫਿਕ ਸਾਰਾ ਉਹਨਾਂ ਦਾ ਡਿਸਟਰਬ ਹੋ ਜਾਂਦਾ। ਤੇ ਆਹ ਤਾਂ ਪੂਰੇ ਵੱਡੇ ਪੱਧਰ ਤੇ ਕਰਨਗੇ ਜਿਹੜੀ ਪਾਈਪਾਂ ਚੇਂਜ ਹੋਣਗੀਆਂ, ਜਿਵੇਂ ਤੁਸੀਂ ਦੂਜੀ ਬਾਹਰ ਦੀ ਕੰਪਨੀ ਨੂੰ ਦਿੰਦੇ ਆ, ਯੂਰਪ ਦੀ ਕੰਪਨੀ ਕਰਦੀ ਆ ਕੇ ਪੱਟ ਪਟਾਈ ਜ਼ਿਆਦਾ ਹੋਣ ਦੇ ਨਾਲ ਇਹ ਮੈਨੂੰ ਲੱਗਦਾ ਕਿ ਪੂਰੇ ਸ਼ਹਿਰ ਦਾ ਜਿਹੜਾ ਤੰਤਰ ਹੈ, ਪੂਰੇ ਸ਼ਹਿਰ ਦਾ ਜਿਹੜਾ ਮੈਕੈਨਿਜ਼ਮ ਹੈ ਸਾਰਾ, ਇਹ ਤੁਸੀਂ ਦੇਖੋ ਇਹ ਬਿਲਕੁਲ ਹਾਸ਼ੀਏ ਤੇ ਚੱਲ ਜਾਊਗਾ ਇਹ ਤੁਸੀਂ। ਔਰ ਫਿਰ ਕੀ ਹੈ, ਸਭ ਤੋਂ ਵੱਡੀ ਗੱਲ ਕੀ ਹੈ, ਸਾਡਾ ਮਾਫੀ ਚਾਹੁੰਦਾ ਵੀ ਇਹ ਸਰਕਾਰਾਂ ਦਾ ਦੋਸ਼ ਨਹੀਂ ਹੈ ਜਿਹੜੀ ਅੱਗੇ ਕੰਪਨੀਆਂ ਨੂੰ ਹਾਇਰ ਕਰਦੇ ਨੇ, ਕਈ ਵਾਰ ਪੱਟ ਪਟਾਈਆਂ ਕਰ ਲੈਂਦੇ ਨੇ, ਫਿਰ ਉਹਨਾਂ ਦੀ ਕੋਈ ਦਿੱਕਤ ਆਉਂਦੀ ਆ, ਉਹ ਪੰਦਰਾਂ ਪੰਦਰਾਂ ਦਿਨ ਵੀਹ ਵੀਹ ਦਿਨ ਇੱਦਾਂ ਹੀ ਪਿਆ ਰਹਿੰਦਾ। ਜਿਵੇਂ ਪਿੱਛੇ ਸਾਡੇ ਸ਼ਹਿਰ 'ਚ ਕੇਬਲ ਦੀਆਂ ਵਾਇਰ ਪਈਆਂ ਸੀਗੀਆਂ, ਰਿਲਾਇੰਸ ਕੰਪਨੀ ਦੀਆਂ ਪਈਆਂ ਸੀ, ਉੱਥੇ ਸਾਨੂੰ ਪਤਾ ਹੈ ਕਿ ਕਰਾਫਟ ਨੇ ਕਿੰਨਾ ਹੱਲਾ ਮਾਰਿਆ, ਸਾਨੂੰ ਉਹ ਖੱਡੇ ਬੰਦ ਕਰਵਾਉਣ ਵਾਸਤੇ ਕਿੰਨੀ ਕਿੰਨੀ ਮਿਹਨਤ ਕਰਨੀ ਪਈ। ਬਰਸਾਤਾਂ ਵਿੱਚ ਖੱਡਿਆਂ 'ਚ ਪਾਣੀ ਭਰਨੇ ਸ਼ੁਰੂ ਹੋ ਗਏ, ਕੋਈ ਮਿਸ ਹੈਪਨ ਹੋ ਜਾਏ, ਕੁਝ ਹੋ ਜਾਏ, ਤੇ ਅਸੀਂ ਉਸ ਰਿਸਕ ਲੈਣ ਦੀ ਜਗ੍ਹਾ ਤੇ ਨਹੀਂ ਖੜੇ ਹਾਂ। ਜਿਹੜਾ ਉਪਰਾਲਾ ਅਸੀਂ ਕਿਹਾ ਉਹੀ ਕਰ ਲੈਣ ਤੇ ਬਹੁਤ ਵਧੀਆ ਗੱਲ ਹੈ।
ਔਰ ਇੱਕ ਪਾਸੇ ਵੀਹ ਹਜ਼ਾਰ ਲੀਟਰ ਪਾਣੀ ਨੂੰ ਲੈ ਕੇ ਵੀ ਲਗਾਤਾਰ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਚਰਚਾ ਛਿੜ ਜਾਂਦੀ ਆ। ਗੱਲਬਾਤ ਕਰ ਲੈਣੇ, ਸਾਡੇ ਨਾਲ Chandigarh ਵੈਲਫੇਅਰ ਐਸੋਸੀਏਸ਼ਨ ਦੇ ਪੈਟਰਨ ਮੌਜੂਦ ਨੇ। ਉਹ ਭਾਜੀ, ਲਗਾਤਾਰ ਵੀਹ ਹਜ਼ਾਰ ਲੀਟਰ ਪਾਣੀ ਦੇਣ ਦੀ ਵੀ ਗੱਲ ਕਰਦੇ ਆ, ਹੁਣ ਚੌਵੀ ਘੰਟੇ ਦੀ ਤਜਵੀਜ਼ ਆ ਗਈ, ਚੌਵੀ ਇੰਟੂ ਸੱਤ, ਤੁਸੀਂ ਕਿਵੇਂ ਵੇਖ ਰਹੇ ਹੋ? ਲੋਕ ਮੰਗ ਰਹੇ ਆ ਦੋ ਟਾਈਮ ਦਾ, ਕੋਈ ਕਹਿੰਦਾ ਚੌਵੀ ਘੰਟੇ ਦੋ, ਕਹਿੰਦਾ ਵੀਹ ਹਜ਼ਾਰ, ਤੁਹਾਡਾ ਹੀ ਕੀ?
ਮੈਨੂੰ ਮੈਂ ਏਅਰ ਫੋਰਸ ਤੋਂ ਰਿਟਾਇਰਡ ਹਾਂ। ਮੈਨੂੰ ਰਿਟਾਇਰ ਹੋਏ ਨੂੰ ਪੈਂਤੀ ਸਾਲ ਹੋ ਗਏ। ਉਹ ਪੈਂਤੀ ਸਾਲ ਤੋਂ ਮੈਂ Chandigarh ਵਿੱਚ ਰਹਿ ਰਿਹਾ। ਹਰ ਸਾਲ ਨਵੀਂ ਪ੍ਰਪੋਜ਼ਲ ਉਹਦੇ ਅਖਬਾਰਾਂ ਦੇ ਵਿੱਚ ਬਹੁਤ ਸਾਰਾ ਦੇ ਕੇ ਆਪਣੇ ਆਪ ਨੂੰ ਇਹ ਐਕਸ਼ਨ ਕਿ ਅਸੀਂ ਕੰਮ ਕਰ ਰਹੇ ਹਾਂ ਇਹ ਜ਼ਾਹਰ ਕਰਦੇ ਆ, ਲੇਕਿਨ ਪੈਂਤੀ ਸਾਲਾਂ ਦੇ ਵਿੱਚ ਇਹਨਾਂ ਤੋਂ ਪਾਣੀ ਦਾ ਮੁੱਦਾ ਹੱਲ ਨਹੀਂ ਹੋਇਆ। ਇਹਨਾਂ ਦਾ ਜਿੱਥੇ ਕਿਤੇ ਪਾਣੀ ਵੇਸਟ ਹੁੰਦਾ, ਇਹਨਾਂ ਨੇ ਕਦੀ ਉਹ ਰੋਕਿਆ ਨਹੀਂਗਾ। ਅਗਰ ਇਹਨਾਂ ਨੂੰ ਲੱਗਦਾ ਹੈ ਕਿ ਪਾਣੀ ਜਿਹੜੇ ਵੱਡੇ ਵੱਡੇ ਘਰ ਹੈਗੇ ਨੇ ਉਹ ਪਾਣੀ ਖੋਲ੍ਹ ਲੈਂਦੇ ਆ, ਲੋਨ ਵਿੱਚ ਦਿੰਦੇ ਆ, ਤੇ ਉੱਥੇ ਬੜੀ ਸਿੰਪਲ ਗੱਲ ਹੈ ਕਿ ਹਰ ਪਲਾਟ ਦੇ ਵਿੱਚ ਸਿਰਫ ਇੱਕੋ ਹੀ ਕਨੈਕਸ਼ਨ ਹੋਵੇ ਅੰਡਰਗਰਾਊਂਡ ਵਾਟਰ ਟੈਂਕ ਦੇ ਵਿੱਚ, ਉਸ ਤੋਂ ਬਾਅਦ ਉਹ ਆਪਣੇ ਆਪ ਪਾਣੀ ਪੰਪ ਅਪ ਬੂਸਟ ਬੂਸਟਰ ਦੇ ਨਾਲ ਆਪਣਾ ਛੱਤ ਦੇ ਉੱਪਰ ਲੈ ਕੇ ਜਾਣ। ਇਹਦਾ ਫਾਇਦਾ ਹੈ ਕਿ ਆਨਲਾਈਨ ਕੋਈ ਫਿਰ ਨਹੀਂ ਲਗਾਏਗਾ ਤਾਂ ਪ੍ਰੈਸ਼ਰ ਪਿੱਛੇ ਪੂਰਾ ਰਹੇਗਾ।
ਔਰ ਇਹਨਾਂ ਦੀ ਵੀ ਜਿਹੜੀ ਸਿਚੁਏਸ਼ਨ ਹੁੰਦੀ ਹੈ ਕਿ ਲੋਕੀ ਭੁੱਲ ਜਾਂਦੇ ਨੇ ਬੰਦ ਕਰਨਾ, ਉਹ ਉਦੋਂ ਹੀ ਬ- ਬੰਦ ਕਰਨਾ ਭੁੱਲਦੇ ਨੇ ਜਦੋਂ ਕਿ ਪਾਣੀ ਦੀ ਸਪਲਾਈ ਨਹੀਂ ਹੈ। ਅਗਰ ਪਾਣੀ ਦੀ ਸਪਲਾਈ ਆ ਰਹੀ ਹੈ, ਜਦੋਂ ਖੋਲ੍ਹਿਆ ਉਹ ਬੰਦ ਕਰ ਦੇਗਾ। ਅਗਰ ਉਸਨੇ ਖੋਲ੍ਹਿਆ, ਉਹ ਪਾਣੀ ਨਹੀਂ ਆਇਆ, ਉਹਨੂੰ ਉੱਥੇ ਉਸੇ ਉਸੇ ਤਰ੍ਹਾਂ ਛੱਡ ਕੇ ਚਲੇ ਜਾਂਦੇ ਆ। ਜਦੋਂ ਪਾਣੀ ਆਉਂਦਾ, ਉਹ ਸਾਰਾ ਪਾਣੀ ਵੇਸਟ ਹੁੰਦਾ ਹੈ। ਤੇ ਉਧਰੋਂ ਵੀ ਇਹ ਬੜਾ ਠੀਕ ਹੋ ਜਾਏਗਾ, ਉਹ ਵੇਸਟੇਜ ਵੀ ਰੁਕ ਜਾਏਗੀ। ਜ ਦੋਨੋਂ ਪੁਆਇੰਟ ਦੇ ਉੱਪਰ ਜਦੋਂ ਰੁਕ ਗਏ ਤੇ ਇਹਨਾਂ ਦਾ ਕਾਫੀ ਪਾਣੀ ਬਚੇਗਾ ਤੇ ਇਹਦੇ 'ਚ ਕੋਈ ਪ੍ਰੋਬਲਮ ਨਹੀਂ ਹੈਗੀ। ਦੂਸਰਾ, ਜਿਹੜੇ ਚੌਵੀ ਘੰਟੇ ਦੀ ਵਾਟਰ ਸਪਲਾਈ ਇਹ ਦੇ ਹੀ ਨਹੀਂ ਸਕਦੇ। ਜਦ ਪੈਂਤੀ ਸਾਲਾਂ 'ਚ ਇਹਨਾਂ ਨੇ ਪ੍ਰੈਸ਼ਰ ਨਹੀਂ ਇੰਪਰੂਵ ਕਰ ਸਕੇ ਤੇ ਸ਼ਹਿਰ ਹੋਰ ਵੱਡਾ ਹੋ ਗਿਆ ਤੇ ਪਾਣੀ ਦੀ ਸਪਲਾਈ ਇਹਨਾਂ ਨੂੰ ਹੋਰ ਘੱਟ ਹੁੰਦੀ ਜਾਂਦੀ ਹੈ। ਇਹ ਆਏ ਸਾਲ ਬੜਾ ਐਡਵਰਟਾਈਜ਼ ਕਰਦੇ ਨੇ ਕਿ ਅਸੀਂ ਕਜੌਲੀ ਹੈੱਡਵਰਕਸ ਤੋਂ ਨਵੀਂ ਪਾਈਪਲਾਈਨ ਪਾ ਦਿੱਤੀ ਹੈ। ਇਹ ਨਹੀਂ ਦੱਸਦੇ ਕਿ ਨਵੇਂ ਸੈਕਟਰ ਇੰਨੇ ਬਣਾਏ ਨੇ, ਉਹਨਾਂ ਨੂੰ ਪਾਣੀ ਦੇ ਦੇ ਰਹੇ ਆ, ਬਲਕਿ ਜਿਹੜੇ ਪੁਰਾਣੇ ਸੈਕਟਰ ਨੇ ਉਹਨਾਂ ਦਾ ਪਾਣੀ ਹੋਰ ਘੱਟ ਜਾਂਦਾ ਹੈ। ਬਸ ਇਹ ਸਾਰੇ ਲਾਰੇਬਾਜ਼ੀ ਹੈ, ਹੋਰ ਅੱਜ ਤੱਕ ਇਹਨਾਂ ਨੇ ਕੁਝ ਨਹੀਂ ਕੀਤਾ।
ਠੀਕ ਹੈ, ਆਖਰੀ ਸਵਾਲ ਚੇਅਰਮੈਨ ਸਾਹਿਬ ਤੋਂ ਵੀ ਲੈ ਲੈਣੇ। ਚੇਅਰਮੈਨ ਸਾਹਿਬ, ਵੀਹ ਹਜ਼ਾਰ ਲੀਟਰ ਪਾਣੀ ਜਾਂ ਚੌਵੀ ਘੰਟੇ ਪਾਣੀ, ਤੁਸੀਂ ਗੱਲ ਰੱਖਤੀ ਦੋ ਟਾਈਮ ਪਾਣੀ, ਕੀ ਦੇਖ ਰਹੇ ਹੋ ਕਿ ਵੀਹ ਹਜ਼ਾਰ ਲੀਟਰ ਪਾਣੀ ਅ, ਲੋਕਾਂ ਨੂੰ ਇੱਕ ਰਾਜਨੀਤਿਕ ਲਈ ਕਿ ਕਿਹਾ ਜਾ ਰਿਹਾ ਤੇ ਚੌਵੀ ਘੰਟੇ ਪਾਣੀ ਅਤੇ ਅ, ਲੋਕਾਂ ਦੀ ਵਾਕਈ ਰਾਇ ਨੂੰ ਲੈ ਕੇ ਕੀਤਾ ਜਾ ਰਿਹਾ, ਤੁ- ਤੁਹਾਡੇ ਕੀ ਸੁਝਾਅ ਇਹਦੇ ਵਿੱਚ?
ਦੇਖੋ, ਇਹ ਤਾਂ ਜਿਹੜਾ ਵੀਹ ਹਜ਼ਾਰ ਲੀਟਰ ਪਾਣੀ ਹੈ ਨਾ ਜੀ, ਇਹ ਤਾਂ ਦੇਖੋ ਇਹ ਇਹ ਤਾਂ ਪੋਲਿਟਿਕਸ ਦੇ ਚ ਕੰਮ ਹੈ ਜੀ। ਇਹ ਕੋਈ ਸਾਡਾ ਰੈਜ਼ੀਡੈਂਟਸ ਦਾ ਨਹੀਂ। Chandigarh ਦਾ ਕੋਈ ਵੀ ਰੈਜ਼ੀਡੈਂਟ ਕੋਈ ਵੀ ਚੀਜ਼ ਫ੍ਰੀ ਨਹੀਂ ਮੰਗਦਾ। ਇਹ ਤਾਂ ਸਾਰੇ ਬੰਦੇ ਇੰਨੇ ਕੁ ਸਕਸ਼ਮ ਹੈ ਵੀ ਜਿਹੜਾ ਪਾਣੀ ਦਾ ਅਸੀਂ ਕੰਟਰੀਬਿਊਟ ਕਰ ਸਕਦੇ ਹਾਂ ਤਾਂ ਕਿ ਅਸੀਂ ਪੇਮੈਂਟ ਵੀ ਦੇ ਸਕਦੇ। ਇਵਨ ਕਲੋਨੀਆਂ 'ਚ ਰਹਿੰਦੇ ਲੋਕ ਵੀ ਦੇ ਕੁਆਇਟ ਐਫੀਸ਼ੀਐਂਟ ਉਹ ਔਰ ਸਕਸ਼ਮ ਹੈ ਵੀ ਉਹ ਪੈਸੇ ਦੇ ਸਕਦੇ ਹੈ। ਇਹ ਪੋਲੀਟੀਕਲ ਮੁੱਦਾ ਹੈ, ਇਸ ਇਸ ਬਾਰੇ ਮੈਂ ਕੋਈ ਕਮੈਂਟ ਨਹੀਂ ਕਰਦਾ। ਲੇਕਿਨ ਸਾਨੂੰ ਕਿਸ- ਨਾ ਬਿਜਲੀ ਦੀ ਫ੍ਰੀ ਦੀ ਲੋੜ ਹੈ, ਨਾ ਸਾਨੂੰ ਪਾਣੀ ਦੀ ਲੋੜ ਹੈ। ਸਾਨੂੰ ਇਹ ਵੀ ਸਬਸਿਡਾਈਜ਼ਡ ਰੇਟ ਦੇ ਉੱਪਰ ਜਿਹੜਾ ਪਾਣੀ ਉਪਲਬਧ ਕਰਾਇਆ ਜਾਵੇ ਔਰ ਜਿਹੜੇ ਬਿਜਲੀ ਦੇ ਵੀ ਰੇਟ ਹੈਗੇ ਨੇ ਉਹ ਵੀ ਨਾ ਅੱਗੇ ਵਧਾਏ ਜਾਣ, ਕਿਉਂਕਿ ਜੇ ਸਰਕਾਰ ਨੂੰ ਕੋਈ ਘਾਟਾ ਪੈਂਦਾ, ਇਹ ਕੋਈ ਅ, ਕੋਈ ਕਮਰਸ਼ੀਅਲ ਅਦਾਰਾ ਤਾਂ ਹੈ ਨਹੀਂ। ਅਸੀਂ ਤੇਰਾਂ ਚੌਦਾਂ ਤਰ੍ਹਾਂ ਦੇ ਟੈਕਸਿਸ ਅਸੀਂ ਬੀਅਰ ਕਰਦੇ ਪਏ ਹਾਂ, ਅਸੀਂ ਦੇ ਰਹੇ ਹਾਂ ਸਰਕਾਰ ਨੂੰ। ਤੇ ਜੇ ਕਿਸੇ ਚੀਜ਼ ਦੇ ਉੱਪਰ ਕੋਈ ਕਿਸੇ ਵੀ ਮਹਿਕਮੇ ਦਾ ਕੋਈ ਡੈਫੀਸਿਟ ਜਾ ਰਿਹਾ, ਉਹ ਦੂਜੇ ਤੋਂ ਲੈ ਕੇ ਉਹਨੂੰ ਕੰਪਨਸੇਟ ਕਰ ਸਕਦੇ ਹਾਂ ਸਾਡੇ ਟੈਕਸ ਨੂੰ, ਤੇ ਸਾਡੇ ਤੇ ਬੋਝ ਨਾ ਪਾਇਆ ਜਾਵੇ। ਜਿੱਥੇ ਤੱਕ ਕਿ ਪਾਣੀ ਦੀ, ਮੈਂ ਹੋਰ ਮੁੱਦਾ ਵੀ ਤੁਹਾਨੂੰ ਕਹਿਣਾ ਚਾਹੁੰਦਾ, ਜਿਹੜੀ ਵੇਸਟੇਜ ਦੀ ਗੱਲ ਕਰਦੇ ਪਏ ਆ ਨਾ ਵੀ ਪਾਣੀ ਵੇਸਟ ਹੋ ਰਿਹਾ ਹੈਗਾ, ਵੇਸਟ ਕੀ ਜੀ, ਜਿਹੜੇ ਮੀਟਰ ਬੰਦ ਪਏ ਨੇ ਉਹ ਮੀਟਰਾਂ ਨੂੰ ਠੀਕ ਕੀਤਾ ਜਾਵੇ। ਕਿਤੇ ਲੀਕੇਜ ਹੈ, ਇਮੀਡੀਏਟਲੀ ਉਹ ਲੀਕੇਜ ਨੂੰ ਪਲੱਗ ਕੀਤਾ ਜਾਵੇ। ਇਹ ਤੇ ਕਈ ਵਾਰੀ ਤਿੰਨ ਤਿੰਨ ਚਾਰ ਚਾਰ ਦਿਨ ਲੀਕੇਜ ਚੱਲਦੀ ਰਹਿੰਦੀ ਹੈ, ਉਹਨੂੰ ਕੋਈ ਬੋਦਰ ਨਹੀਂ ਕਰਦਾ। ਈਵਨ ਕਿ ਰੈਜ਼ੀਡੈਂਟਸ ਵੈਲਫੇਅਰ ਐਸੋਸੀਏਸ਼ਨ ਸਾਡੀਆਂ, ਉਹਨਾਂ ਦੇ ਥਰੂ ਸਾਨੂੰ ਕੰਪਲੇਂਟ ਆਉਂਦੀ ਹੈ ਔਰ ਅਸੀਂ ਇਹ ਚੀਜ਼ ਐਮਸੀ ਨੂੰ ਲਿਖਦੇ ਹਾਂ ਵੀ ਫਲਾਣੀ ਜਗ੍ਹਾ ਪਾਣੀ ਲੀਕ ਹੋ ਰਿਹਾ, ਵੀ ਉੱਥੇ ਜਾ ਕੇ ਪਾਣੀ ਦਾ ਤੁਸੀਂ ਉਹਨੂੰ ਕਰੋ। ਜੇ ਇਹ ਵੀ ਚੀਜ਼ਾਂ ਕਰ ਆਪਾਂ ਕਰ ਲਈਏ ਨਾ ਜੀ ਠੀਕ, ਤੇ ਮੇਰੇ ਹਿਸਾਬ ਦੇ ਨਾਲ ਕੋਈ ਪਾਣੀ ਦੀ ਕੋਈ Chandigarh ਵਿੱਚ ਘਾਟ ਨਹੀਂ ਹੈ। ਔਰ ਪਾਣੀ ਲੈਣਾ, ਪਾਣੀ ਦੇਣਾ ਸਰਕਾਰ ਦਾ ਇਹ ਸਾਡਾ ਬੇਸਿਕ ਹੱਕ ਹੈ।
ਬੇਸਿਕ ਕਮਿਊਨਿਟੀ ਹੈ ਸਰ।
ਸਾਡੀ ਕਮਿਊਨਿਟੀ ਹੈ, ਤੇ ਅਸੀਂ ਬਸ ਰਿਕੁਐਸਟ ਕਰਦੇ ਹਾਂ ਵੀ ਪਾਣੀ ਠੀਕ ਠੀਕ ਸਾਨੂੰ ਮਿਲਦਾ ਰਹੇ।
ਬਸ ਇੱਕ ਇੱਕ ਗੱਲ ਜਾਂਦੇ ਜਾਂਦੇ ਆਪਾਂ ਇਹ ਜ਼ਰੂਰ ਕਹਿਣਾ ਚਾਹੁੰਦੇ ਆ ਵੀ ਜਿਵੇਂ ਹੁਣ ਬਿੱਲ ਦੇ ਵਿੱਚ ਕਾਊ ਸੈਸ ਵੀ ਵਧਾਇਆ ਜਾ ਰਿਹਾ, ਉਹ ਕਾਊ ਸੈਸ ਹੈ ਕਿੱਥੇ, ਜਾ ਕਿੱਥੇ ਰਿਹਾ? ਸ਼ਹਿਰ ਦੀ ਗੋਸ਼ਾਲਾ ਜਿਹੜੀ ਹੈ ਉਹ ਤਾਂ ਐਨਜੀਓ ਚਲਾ ਰਹੀਆਂ ਨੇ, ਤੇ ਇਹ ਕਾਊ ਸੈਸ ਦਾ ਵੀ ਬੜਾ ਵੱਡਾ ਇੱਕ ਸੋਚਣ ਵਾਲੀ ਗੱਲ ਹੈ ਮੁੱਦਾ ਵੀ ਕਾਊ ਸੈਸ ਜਾ ਕਿੱਥੇ ਰਿਹਾ। ਉਹਨੂੰ ਵਧਾ ਰਹੇ ਨੇ, ਉਹਨੂੰ ਵਧਾਉਣ ਤੋਂ ਬਾਅਦ ਉਹ ਜਾ ਤਾਂ ਰਿਹਾ ਕਿਤੇ ਕੇਂਦਰ 'ਚ ਜਾ ਰਿਹਾ ਹੋਣਾ, ਪਰ ਸ਼ਹਿਰ ਦੇ ਵਿੱਚ ਉਹ ਉਹਨਾਂ ਦੀ ਗੋਸ਼ਾਲਾ 'ਚ ਨਹੀਂ ਲੱਗ ਰਿਹਾ। ਤੇ ਜਿਹੜੀ ਗੱਲ ਮੇਰੇ ਭਾਈ ਸਾਹਿਬ ਨੇ ਹੁਣੇ ਕੀਤੀ, ਵੀਰ ਜੀ ਨੇ ਕੀਤੀ ਹੈ ਕਿ ਜਿਹੜਾ ਹੁਣ ਆਪਾਂ ਨੀਚੇ ਪਾਣੀ ਸਟੋਰੇਜ ਕਰਕੇ ਉੱਪਰ ਬੂਸਟਰ ਦੇ ਰਾਹੀਂ ਚੜਾ ਸਕਦੇ ਹਾਂ, ਲੇਕਿਨ ਜਿੰਨੇ ਹਾਊਸਿੰਗ ਬੋਰਡ ਦੇ ਯੂਨਿਟਸ ਨੇ ਉਹ ਇੰਡੀਪੈਂਡੈਂਟ ਡਿਵੈਲਪ ਯੂਨਿਟ ਯੂਨਿਟਸ ਨੇ, ਉੱਥੇ ਨੀਚੇ ਤਾਂ ਸਟੋਰੇਜ ਦੀ ਪ੍ਰੋਵੀਜ਼ਨ ਹੀ ਨਹੀਂ ਹੈਗੀ। ਉੱਥੇ ਜਦ ਤੱਕ ਪ੍ਰੈਸ਼ਰ ਨਹੀਂ ਵਧਾਇਆ ਜਾਏਗਾ, ਤੀਸਰੀ ਚੌਥੀ ਮੰਜ਼ਿਲ ਵਾਲੇ ਵਿਚਾਰੇ ਪਰੇਸ਼ਾਨ ਹੀ ਰਹਿਣਗੇ। ਔਰ ਆਖਿਰ ਦੇ ਵਿੱਚ ਮੈਂ ਜ਼ਰੂਰ ਕਹਿਣਾ ਮੈਂ ਚਾਹੁੰਦਾ ਵੀ Chandigarh ਦੀ ਖੂਬਸੂਰਤੀ ਸੀ, Chandigarh 'ਚ ਰਹਿਣ ਦਾ ਕਰੇਜ਼ ਸੀ। ਮੋਹਾਲੀ, ਪੰਚਕੂਲਾ ਤੋਂ ਬਜਾਏ ਲੋਕੀ Chandigarh ਇਸ ਕਰਕੇ ਪ੍ਰੈਫਰ ਕਰਦੇ ਸੀ, ਕੋਠੀ ਲੈਣਾ, ਪਲਾਟ ਲੈਣਾ ਜਾਂ ਜੋ ਵੀ ਉਹ ਰਹਿਣ ਦਾ ਰਿਹਾਇਸ਼ ਇਸ ਕਰਕੇ ਕਰਦੇ ਸੀ ਵੀ ਇੱਥੇ ਦਾ ਜਿਹੜਾ ਬਿਜਲੀ ਪਾਣੀ ਦੇ ਜਿਹੜੇ ਰੇਟ ਹੈ ਬੜੇ ਵਾਜਿਬ ਨੇ। ਜੇ ਇਹ ਵੱਧ ਜਾਣਗੇ ਫਿਰ ਤਾਂ ਲੋਕੀ ਫਿਰ ਇੱਥੋਂ ਵੀ ਨਿਕਲਣੇ ਸ਼ੁਰੂ ਹੋਣਗੇ, ਫਿਰ Chandigarh ਕੀ ਰਹਿ ਜਾਊਗਾ ਫਿਰ ਤੁਸੀਂ।
ਠੀਕ ਠੀਕ। ਤਾਂ chandigarh welfare ਐਸੋਸੀਏਸ਼ਨ ਮੰਗ ਇਹ ਕਰ ਰਹੀ ਆ ਕਿ ਚੌਵੀ ਬਾਈ ਸੌ ਚੌਵੀ ਬਾਈ ਸੱਤ ਦੀ ਬਜਾਏ ਜਿਹੜਾ ਕਿ ਦੋ ਟਾਈਮ ਪਾਣੀ ਮਿਲ ਜੇ, ਇੰਨਾ ਬਹੁਤ। ਨਾਲ ਹੀ ਵੀਹ ਹਜ਼ਾਰ ਲੀਟਰ ਦਾ ਜੋ ਪਾਣੀ ਕਿਹਾ ਜਾ ਰਿਹਾ ਕਿ ਮੁਫਤ ਦਿੱਤਾ ਜਾਵੇਗਾ, ਉਹ ਕਿਤੇ ਨਾ ਕਿਤੇ ਰਾਜਨੀਤੀ ਤੋਂ ਪ੍ਰੇਰਿਤ ਆ ਅਤੇ ਲੋਕਾਂ ਵੱਲੋਂ ਸਿੱਧੇ ਤੌਰ ਤੇ ਇਹੀ ਮੰਗ ਹੈ ਕਿ ਦੋ ਟਾਈਮ ਦਾ ਪਾਣੀ ਸਹੀ ਮਿਲ ਸਕੇ ਅਤੇ ਪ੍ਰੈਸ਼ਰ ਨਾਲ ਜਿਹੜਾ ਕਿ ਪਾਣੀ ਲੋਕਾਂ ਤੱਕ ਜਿਹੜਾ ਪਹੁੰਚ ਸਕੇ। ਕੈਮਰਾ ਪਰਸਨ ਗੁਰਸਾਹਿਬ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, living India news, Chandigarh.